ਕਿਹੜਾ ਸਕੂਲ ਆ, ਕਿੰਨੇ ਜਿਹੜੇ ਟੀਚਰ ਨੇ ਇੱਥੇ?
ਇੱਥੇ ਨਾ ਬੱਦੋਵਾਲ ਸਕੂਲ ਦੇ ਵਿੱਚ ਇੱਕ ਰੂਫ ਗਿਰਨ ਦੀ ਸਾਨੂੰ ਖਬਰ ਲੱਗੀ ਸੀ। ਮੀਡੀਆ ਦੀ ਪੁਲਿਸ ਦੀ ਟੀਮਾਂ, ਉਹਦੇ ਵਿੱਚੋਂ ਦੋ ਬੰਦੇ ਕੱਢ ਦਿੱਤੇ ਗਏ ਹੈ, ਥਰਡ ਦਾ ਆਪਰੇਸ਼ਨ ਚੱਲ ਰਿਹਾ ਹੈ। ਫੋਰਥ ਬਾਰੇ we are still trying to find out. My request is ਕਿ ਕੁਝ ਲੋਕੀ ਜਿਹੜੇ who are not required here, ਉਹਨਾਂ ਨੂੰ ਅਸੀਂ ਪਿਆਰ ਨਾਲ ਰਿਕੁਐਸਟ ਕਰ ਰਹੇ ਹਾਂ ਕਿ ਥੋੜੀ ਟੀਮਾਂ ਨੂੰ ਕੰਮ ਕਰਨ ਵਾਸਤੇ ਜਗ੍ਹਾ ਦੇ ਦਿਓ, ਇੱਥੇ ਕਰਾਊਡਿੰਗ ਘੱਟ ਕਰ ਦਿਓ। Teams are on their way already. ITBP ਦੀ ਜਿਹੜੀ ਰੈਸਕਿਊ ਆਪਰੇਸ਼ਨ ਹੈ, ਉਹ ਚੱਲ ਰਹੀ ਹੈਗੀ ਹੈ। We are supervising that. NDRF ਕਿਸੇ ਵੀ ਵੇਲੇ ਪਹੁੰਚਣ ਲੱਗੀ ਹੈਗੀ ਹੈ।
ਜਿਹੜੇ ਦੋ ਟੀਚਰਸ ਅੰਦਰ, ਉਹਨਾਂ ਨਾਲ ਕੰਟੈਕਟ ਹੋ ਰਿਹਾ?
One we are able to speak to, the other we are still trying to ascertain. ਅਸੀਂ ਹਾਲੇ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ। ਸਾਨੂੰ ਰਿਪੋਰਟਸ ਹੀ ਦੋ ਟੀਚਰਸ ਦੀ ਹੈਗੀਆਂ, ਲੇਕਿਨ ਉਹ ਹਾਲੇ ਵੈਰੀਫਾਈ ਹੋਣਾ ਹੈ ਜੀ, ਰਾਈਟ? ਸੋ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ don't panic. ਸਾਰੀਆਂ ਟੀਮਾਂ ਰੈਸਕਿਊ ਆਪਰੇਸ਼ਨ 'ਚ ਲੱਗੀਆਂ ਹੋਈਆਂ ਨੇ। Once the rescue operation is done, then we will go into the causes ਕਿ ਕੀ ਹੋਇਆ, ਕਿਵੇਂ ਹੋਇਆ। ਉਹ ਅਸੀਂ ਰੈਸਕਿਊ ਆਪਰੇਸ਼ਨ ਤੋਂ ਬਾਅਦ ਇਸ ਚੀਜ਼ ਤੇ ਵੀ ਪੂਰਾ ਗੌਰ ਕਰਾਂਗੇ।
ਚੱਲ ਰਹੀ ਹੈ ਮੈਡਮ, ਲੱਗਦਾ ਪਿਆ?
ਹਾਂਜੀ, ਕੰਸਟਰਕਸ਼ਨ, ਕੁਝ ਰੈਨੋਵੇਸ਼ਨ ਵਰਕ ਚੱਲ ਰਿਹਾ ਸੀ ਤੇ ਉਸ ਕਰਕੇ, but we will get into that once the rescue operation is over. ਤੇ ਅਸੀਂ ਲੋਕਾਂ ਨੂੰ ਹੁਣ ਇਹ ਅਪੀਲ ਕਰ ਰਹੇ ਹਾਂ ਕਿ ਬਿਲਡਿੰਗ ਦੇ ਥੱਲੇ ਕੋਰੀਡੋਰਸ ਦੇ ਵਿੱਚ ਕੋਈ ਵੀ ਨਾ ਖੜਨ, ਕਿਉਂ ਜੋ ਲੋਕੀ ਇੱਥੇ ਬੱਚਿਆਂ ਨੂੰ ਲੈ ਕੇ ਖੜੇ ਹੈਗੇ ਆ। So we are just doing that.
ਬੱਚੇ ਵੀ
ਮੀਡਿਆ ਨੂੰ ਵੀ, ਮੀਡੀਆ ਨਹੀਂ, media people who are bystanders, ਉਹਨਾਂ ਦੇ ਬੱਚੇ ਨਾਲ ਹੈਗੇ ਆ। So that is basically what we are requesting ਕਿ ਕੋਈ ਕੋਰੀਡੋਰਸ ਦੇ ਥੱਲੇ ਨਾ ਆਏ। We are still to ascertain all the causes, reasons ਉਹ ਕਰਨੇ ਆ। ਫॉर now hour ਸਭ ਤੋਂ ਪਹਿਲਾਂ ਜਿਹੜੀ ਸਾਡੀ ਪ੍ਰਾਇਓਰਿਟੀ ਹੈਗੀ, ਉਹ ਰੈਸਕਿਊ ਆਪਰੇਸ਼ਨ ਦੀ ਹੈਗੀ ਹੈ। ਸੋ ਤੁਹਾਨੂੰ ਵੀ ਸਾਰਿਆਂ ਨੂੰ ਰਿਕੁਐਸਟ ਹੈ, ਕਿਉਂ ਜੋ ਹੁਣ ਸਾਰੀ ਬਿਲਡਿੰਗ ਨੂੰ ਅਸੀਂ ਅਸੈਸ ਕਰਾਵਾਂਗੇ, ਥੋੜਾ ਥੋੜਾ ਸਾਨੂੰ ਰਿਕੁਐਸਟ ਹੈ ਕਿ ਪਿੱਛੇ ਹੋ ਜਾਓ, ਸੇਫ ਡਿਸਟੈਂਸ ਤੇ ਹੋ ਜਾਓ। ਤੁਹਾਨੂੰ ਟਾਈਮ ਟਾਈਮ ਤੇ ਅਸੀਂ ਅਪਡੇਟ ਕਰਕੇ ਸਾਰੀ ਇਨਫੋਰਮੇਸ਼ਨ ਦਵਾਂਗੇ। Yes, NDRF team is just about to reach, but ITBP already ਦੋ ਲੋਕਾਂ ਨੂੰ ਰੈਸਕਿਊ ਕਰ ਚੁੱਕੀ ਹੈਗੀ ਹੈ, ਇੱਕ ਬੰਦੇ ਦਾ ਰੈਸਕਿਊ ਚੱਲ ਰਿਹਾ ਹੈ। By fourth we are trying to find out ਕੀ ਹੈ। ਹੁਣ ਵਿਦ ਦਿਸ ਮੈਂ ਤੁਹਾਨੂੰ ਥੋੜੀ ਥੋੜੀ ਦੇਰ ਤੇ ਇਨਫੋਰਮੇਸ਼ਨ ਦਵਾਂਗੀ। ਕਾਈਂਡਲੀ ਸੇਫ ਡਿਸਟੈਂਸ ਤੇ।
Thank you.
ਦਾ ਕੰਮ ਚੱਲ ਰਿਹਾ ਸੀਗਾ, ਉਹ ਖਾਲੀ ਸੀਗਾ। ਸਾਨੂੰ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇੱਕ ਜਗ੍ਹਾ ਤੇ, ਇੱਕ ਕੋਨੇ ਤੇ ਉੱਪਰ ਦੀ ਛੱਤ ਜਿਹੜੀ ਹੈਗੀ ਹੈ, ਉਹ ਕੋਲੈਪਸ ਕਰਕੇ ਤੇ ਵਿੱਚ ਦੀ ਛੱਤ ਵੀ ਜਿਹੜੀ ਸੀਗੀ, ਉਹ ਵੀ ਉਸ ਉੱਪਰ ਵਾਲੀ ਛੱਤ ਡਿੱਗਣ ਕਾਰਨ ਉਹ ਵੀ ਡਿੱਗੀ ਹੈਗੀ ਹੈ, ਰਾਈਟ? ਉੱਥੇ ਉਦੋਂ ਕੋਈ ਸਟੂਡੈਂਟਸ ਨਹੀਂ ਸੀਗੇ, ਬਟ ਉਹ ਸਟਾਫ ਰੂਮ ਦਾ ਏਰੀਆ ਦੱਸਿਆ ਜਾ ਰਿਹਾ ਹੈ। ਚਾਰ ਜਿਹੜੀ ਲੇਡੀਜ਼ ਹੈਗੀਆਂ, teachers and staff of the school, ਉਹ ਉੱਥੇ ਮਲਬੇ ਦੇ ਥੱਲੇ were stuck for a period of time. ਉਹਨਾਂ ਦੇ ਵਿੱਚੋਂ ਦੋ ਜਿਹੜੀ ਸੀਗੀ, ਉਹ ITBP ਵੱਲੋਂ ਇਮੀਡੀਏਟਲੀ, ਜਿਹੜੀ ਨਾਲ ਉਹਨਾਂ ਦੀ ਪੋਸਟ ਹੈਗੀ ਹੈ, ਇਮੀਡੀਏਟਲੀ ਪਹੁੰਚ ਕੇ ਰੈਸਕਿਊ ਕਰਵਾ ਦਿੱਤੀਆਂ ਗਈਆਂ ਸੀਗੀਆਂ। ਉਹਨਾਂ ਦੀ ਸਿਚੁਏਸ਼ਨ ਹਾਲੇ ਠੀਕ ਦੱਸੀ ਜਾ ਰਹੀ ਹੈਗੀ ਹੈ। ਦੋ ਹੋਰ ਜਦੋਂ NDRF ਪਹੁੰਚੀ ਹੈਗੀ ਹੈ, ਦੋ ਹੋਰ ਜਿਹੜੇ ਸਟੂਡੈਂਟਸ ਇਹ ਟੀਚਰ ਸੀਗੇ, ਉਹਨਾਂ ਨੂੰ ਦੋਨਾਂ ਨੂੰ ਕੱਢ ਦਿੱਤਾ ਗਿਆ ਹੈ। ਸੋ ਐਜ਼ ਪਰ ਇਨਫੋਰਮੇਸ਼ਨ ਚਾਰ ਜੀ ਸੀਗੇ, ਚਾਰਾਂ ਨੂੰ ਕੱਢ ਦਿੱਤਾ ਗਿਆ ਹੈ। ਉਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ that ਇੱਕ ਦੀ ਜਿਹੜੀ ਸਿਚੁਏਸ਼ਨ ਹੈਗੀ ਹੈ, ਸਲਾਈਟਲੀ ਕ੍ਰਿਟੀਕਲ ਹੈ ਤੇ ਉਹਨਾਂ ਨੂੰ ਸਭ ਤੋਂ ਨੇੜਲੇ ਜਿਹੜੇ ਹੈਗੇ ਹਸਪੀਟਲ, ਉੱਥੇ ਭੇਜਿਆ ਗਿਆ ਹੈ। ਤੇ ਇੱਕ ਜਿਹੜੇ ਸੀਗੇ ਡਿਸਓਰੀਐਂਟਡ ਲੱਗ ਰਹੇ ਸੀਗੇ, ਅਗੇਨ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਕੱਢਿਆ ਗਿਆ, but otherwise pulse was okay. ਹੁਣ ਇਸ ਮੌਕੇ ਤੇ ਜਦ ਤੱਕ ਡਾਕਟਰਸ ਦੇਖ ਨਹੀਂ ਲੈਂਦੇ ਪ੍ਰੋਪਰਲੀ, I would request ਕਿ ਅਸੀਂ ਵੇਟ ਕਰ ਲਈਏ, but I can assure you ਕਿ ਮੌਕੇ ਤੇ ਇਮੀਡੀਏਟਲੀ ਸਾਰੀ ਟੀਮਸ ਇੰਕਲੂਡਿੰਗ ITBP, NDRF ਪਹੁੰਚੀ ਸੀਗੀਆਂ ਤੇ ਉਹਨਾਂ ਨੇ ਉਹਨਾਂ ਨੂੰ ਰੈਸਕਿਊ ਕਰ ਲਿਆ ਹੈਗਾ and best medical attention is being given to all those people. ਹੁਣ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਕਿਉਂ ਜੋ ਹਾਲੇ ਵੀ ਮਲਬਾ ਜਿਹੜਾ ਹੈਗਾ ਲੱਗ ਰਿਹਾ ਹੈ ਅਨਸਟੇਬਲ, ਅਸੀਂ ਥੋੜਾ ਥੋੜਾ ਕੋਰਡਨ ਇਹਦਾ ਵਧਾ ਕੇ ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਪਿੱਛੇ ਹੋ ਜਾਓ, ਸਾਨੂੰ ਬਿਲਡਿੰਗ ਦੀ ਜਿਹੜੀ ਸਟਰਕਚਰਲ ਸਿਚੁਏਸ਼ਨ ਹੈ ਉਹ ਅਸੈਸ ਕਰ ਲੈਣ ਦਿਓ and then we will get into the causes of ਕਿਵੇਂ ਕੀ ਹੋਇਆ ਹੈ।
1960 ਦੀ ਕਹਿੰਦੇ ਬਿਲਡਿੰਗ ਬਣੀ ਹੋਈ ਹੈ, ਕਾਫੀ ਪੁਰਾਣੀ ਬਿਲਡਿੰਗ ਹੈ ਜੀ ਕਹਿੰਦੇ।
ਮੈਡਮ, ਕੰਮ ਕਰ ਰਹੇ ਸੀ ਮੈਡਮ ਕੰਮ ਕੀ ਪਹਿਲਾਂ ਬਿਲਡਿੰਗ ਕੰਮ ਚੱਲ ਰਿਹਾ ਸੀਗਾ?
ਕੁਝ ਰੈਨੋਵੇਸ਼ਨ ਵਰਕ, ਯੈਸ, ਚੱਲ ਰਿਹਾ ਸੀ ਐਂਡ ਉਸ ਦੇ ਬਾਅਦ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਇਨਸੀਡੈਂਟ ਹੈਗਾ ਉਹ ਹੋਇਆ। ਬਟ ਐਟ this stage ਤੁਸੀਂ ਸਾਰੇ ਸਮਝੋਗੇ ਕਿ ਕੁਝ ਵੀ ਕਹਿ ਦੇਣਾ ਜਾਂ ਕੋਈ ਵੀ ਸਟੇਟਮੈਂਟ ਜੋ ਅਨਵੈਰੀਫਾਈਡ ਹੈ, ਉਹ ਮੇਕ ਕਰਨਾ ਰਿਸਪੌਂਸਿਬਲ ਨਹੀਂ ਹੋਏਗਾ। At this point of time NDRF ਹਾਲੇ ਵੀ ਮੌਕੇ ਤੇ ਮੌਜੂਦ ਹੈ, ਕਿਉਂਕਿ ਇੱਕ ਵਾਰੀ ਸਾਰਾ ਮਲਬਾ ਹਟਾ ਕੇ ਉਹ ਪ੍ਰੋਪਰਲੀ 100% ਵੈਰੀਫਾਈ ਕਰਨਗੇ ਕਿ ਕੋਈ ਹੋਰ ਜੀ ਉੱਥੇ ਨਹੀਂ ਹੈ ਜਿਨ੍ਹਾਂ ਬਾਰੇ ਸਾਨੂੰ ਨਹੀਂ ਦੱਸਿਆ ਗਿਆ। ਸੋ ਉਹ ਸਾਡੀ ਵੈਰੀਫਿਕੇਸ਼ਨ ਐਕਸਰਸਾਈਜ਼ ਚੱਲ ਰਹੀ ਹੈ first of all, and now ਕਿਉਂ ਜੋ ਦੱਸੇ ਹੋਏ ਜੀ ਅਸੀਂ ਕੱਢ ਦਿੱਤੇ ਹੈਗੇ ਆ, ਸੋ ਅਸੀਂ ਹੁਣ ਏਰੀਆ ਨੂੰ ਜਿਹੜਾ ਹੈਗਾ ਸਿਕਿਉਰ ਕਰਕੇ ਥੋੜਾ ਕੋਰਡਨ ਵਧਾ ਕੇ ਲੋਕਾਂ ਨੂੰ ਹੁਣ ਸੇਫ ਕਰਨਾ ਚਾਹੁੰਦੇ ਆ, ਜਿਹੜੀ ਕੰਧਾਂ ਤੇ ਵੀ ਕੁਝ ਕੁਝ ਹੈਗੇ। ਆਈ ਅੰਡਰਸਟੈਂਡ ਕਿ ਲੋਕਾਂ ਦੇ ਵਿੱਚ ਪੈਨਿਕ ਹੋ ਸਕਦਾ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਅਸ਼ੋਰ ਕਰਦੇ ਹਾਂ ਕਿ ਪੂਰੀਆਂ ਟੀਮਾਂ ਇੱਥੇ ਹੈਗੀਆਂ ਤੇ ਤੁਹਾਡੀ ਸੇਫਟੀ ਵਾਸਤੇ ਕਾਈਂਡਲੀ ਸਾਡੇ ਨਾਲ ਕੋਆਪਰੇਟ ਕਰੋ। ਪੈਨਿਕ ਕਰਨ ਦੀ ਲੋੜ ਨਹੀਂ, ਕੋਈ ਰੂਮਰ ਫੈਲਾਉਣ ਦੀ ਲੋੜ ਨਹੀਂ ਹੈਗੀ ਹੈ। ਸੋ ਅਸੀਂ ਪੂਰੀ ਜਿਹੜੀ ਕਾਰਵਾਈ ਹੈਗੀ ਹੈ ਉਹ ਚੱਲ ਰਹੀ ਹੈਗੀ ਹੈ। ਸਾਨੂੰ ਕੁਝ ਸਮਾਂ ਦੇ ਦਿਓ, ਸਾਨੂੰ ਆਪਣੀ ਕਾਰਵਾਈ ਪੂਰੀ ਕਰਨ ਦਾ ਸਮਾਂ ਦੇ ਦਿਓ। ਸਮੇਂ-ਸਮੇਂ ਤੇ ਕੋਈ ਨਵੀਂ ਇਨਫੋਰਮੇਸ਼ਨ ਆਏਗੀ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਠੀਕ ਹੈ ਮੈਡਮ, ਠੀਕ।
ਮੈਮ, ਟੀਚਰਾਂ ਦੀ ਸਿਚੁਏਸ਼ਨ ਕਿੱਦਾਂ ਦੀ ਹੈਗੀ ਜਿਹੜੇ ਕੱਢੇ ਗਏ ਨੇ? ਕੋਈ ਸੀਰੀਅਸ ਵੀ ਹੈਗਾ ਟੀਚਰ ਜਾਂ?
One is said to be serious, but doctors will verify and tell you. Thank you very much.